ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਵੀਰ ਪੰਮੇ ਦੇ ਕੋਲ ਆਇਆ, ਪੰਮੇ ਪਣਗੋਟੇ ਵਾਲੇ ਕੋਲ, ਠੀਕ ਆ ਜੀ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਦੋ ਮੱਝਾਂ ਵੀਰ ਦੇ ਕੋਲੇ ਅੱਜ ਸੂਈਆਂ ਸਵਾਈਆਂ ਬਿਲਕੁਲ ਤਾਜ਼ੀਆਂ, ਇੱਕ ਸਿੰਗਲ ਹੱਡੀ ਦੇ ਵਿੱਚ ਤੀਜਾ ਸੂਆ ਸੂਈ, ਮਗਰ ਕੱਟੀ। ਪੂਰੀ ਗੱਲਬਾਤ ਕਰਦੇ ਆ। ਵੀਰ ਪੰਮੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੀਰ ਪੰਮੇ, ਇਹ ਮੱਝ ਆਪਣੇ ਕੋਲ ਤੀਜਾ ਸੂਆ ਸੂਈ ਹੈ ਜੀ।
ਹਾਂਜੀ ਸੰਧੂ ਸਾਹਿਬ, ਤੀਸਰਾ ਸੂਆ ਸੂਈ, ਅੱਠ ਦਿਨ ਦੀ ਸੂਈ ਤੇ ਬਾਰਾਂ ਕਿਲੋ ਦੁੱਧ ਇਸ ਟਾਈਮ ਰੈਡੀ।
ਲਓ ਜੀ, ਬਾਰਾਂ ਕਿਲੋ ਦੁੱਧ ਇਸ ਵਕਤ ਰੈਡੀ ਇਹਦੇ ਥੱਲੇ, ਮਗਰ ਕੱਟੀ ਆ ਗਈ ਹੈ।
ਹਾਂਜੀ ਸੰਧੂ ਸਾਹਿਬ, ਕੱਟੀ ਆ ਗਈ ਜੀ।
ਲਓ ਜੀ, ਫੁੱਟ ਫੁੱਟ ਦੀ ਦੂਰੀ ਤੇ ਥਣ ਲੱਗਾ, ਬਾਕੀ ਵਿਰਲ ਵੰਡ ਸਪੇਸ ਗੈਪ ਤੁਹਾਡੇ ਸਾਹਮਣੇ ਆ। ਅਡਰ ਦੀ ਲੇਵੇ ਦੀ ਕੁਆਲਿਟੀ ਦੇਖੋ ਜੀ, ਬਹੁਤ ਸੋਹਣਾ ਗੈਪ ਸਪੇਸ ਆ ਤੇ ਕੱਦ ਵੀ ਵੱਡੀਆਂ ਮੱਝਾਂ ਦੇ ਵਿੱਚ ਹੀ ਆ, ਠੀਕ ਆ ਜੀ। ਤੇ ਤਿੰਨ ਅੱਜ ਮੱਝਾਂ ਵਿਕਾਊ ਆ, ਮੇਰਾ ਭਰਾ ਕੋਈ ਨਿਰਾਸ਼ ਨਹੀਂ ਹੁੰਦਾ ਵੀ ਇੱਕ ਮੱਝ ਖਰੀਦ ਲਈ ਆ ਕਿਸੇ ਨੇ ਤੇ ਯਾਰ ਹੋਰ ਮੱਝਾਂ ਕਿੱਥੇ।
ਹਾਂਜੀ ਹਾਂਜੀ
ਹੋਰ ਮੱਝਾਂ ਵੀ ਵੀਰ ਦੇ ਕੋਲੇ ਤਿੰਨ ਨੇ ਅੱਜ ਵਿਕਾਊ।
ਹਾਂਜੀ, ਆਹ ਕੱਟੀ ਸੰਧੂ ਸਾਹਿਬ ਦਿਖਾ ਦਿਓ ਭਰਾਵਾਂ ਨੂੰ।
ਸੋ ਮਗਰ ਵੀ ਇਹਦੇ ਕੱਟੀ ਆ ਫੀਮੇਲ ਕਾਫ।
ਹਾਂਜੀ
ਸੋ ਫੁੱਟ ਫੁੱਟ ਦੀ ਦੂਰੀ ਤੇ ਥਣ ਲੱਗਾ, ਬਾਕੀ ਫੁੱਲ ਵੀਡੀਓ ਤੁਹਾਡੇ ਸਾਹਮਣੇ ਆਪਾਂ ਜਲਦੀ ਪੇਸ਼ ਕਰ ਦਿਆਂਗੇ, ਠੀਕ ਆ ਜੀ।
ਹਾਂਜੀ ਸੰਧੂ ਸਾਹਿਬ।
ਇਹ ਮਗਰ ਕੱਟੀ ਇਹਦੇ ਫੀਮੇਲ ਕਾਫ, ਦਸਾਂ ਕੁ ਦਿਨਾਂ ਦਾ ਬੱਚਾ। ਸੋ ਦਸਾਂ ਦਿਨਾਂ ਦੇ ਦੌਰਾਨ ਇਸ ਵਕਤ ਗਿਆਰਾਂ ਬਾਰਾਂ ਬਾਰਾਂ ਕਿਲੋ ਦੁੱਧ ਹਾਜ਼ਰ ਆ ਮੌਕੇ ਤੇ, ਠੀਕ ਆ ਜੀ।
ਹਾਂਜੀ
ਆਹ ਦੇਖੋ, ਸੋ ਲੇਵੇ ਦੀ ਕੁਆਲਿਟੀ ਚੈੱਕ ਕਰੋ, ਐਵੇਂ ਨਹੀਂ ਆਪਾਂ ਕਹਿ ਦਿੱਤਾ ਵੀ ਫੁੱਟ ਫੁੱਟ ਦੀ ਦੂਰੀ ਆ ਕਿਸੇ ਗੱਲ ਕਰਕੇ ਕਿਹਾ, ਠੀਕ ਆ ਜੀ।
ਬਿਲਕੁਲ ਸੰਧੂ ਸਾਹਿਬ।
ਆਹ ਦੇਖੋ ਜੀ, ਚਵਾਈ ਕਰਮ ਵਾਲੀ ਨੀਰੀ ਮੋਗਾ।
ਹਾਂਜੀ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ ਚਵਾਈ।
ਤੇ ਇਹ ਪੰਮੇ ਵੀਰ ਮੁੱਲ ਇਹਦੇ ਸਵਾ ਲੱਖ ਇੱਕ ਬਾਈ ਡਿਮਾਂਡ ਕੁਛ ਵੀ ਕਰਾ ਲਈਏ, ਦੇਣੀ ਇੱਕ ਸੋਲਾਂ ਦੀ ਆ, ਇੱਕ ਸੋਲਾਂ ਦੀ।
ਸੰਧੂ ਸਾਹਿਬ, ਇੱਕ ਸੋਲਾਂ ਦੀ ਦੇਣੀ ਆਪਾਂ ਜੀ। ਹਾਂਜੀ ਹਾਂਜੀ, ਬਹੁਤ ਚੰਗੀ ਮੈਂ ਆ ਸੰਧੂ ਸਾਹਿਬ।
ਠੀਕ ਹੈ ਵੀਰੇ। ਲਓ ਜੀ, ਇੱਕ ਲੱਖ ਸੋਲਾਂ ਹਜ਼ਾਰ ਦੀ ਇਹ ਫਾਈਨਲ ਅੱਜ ਮਿਲ ਜੂ ਆਪਣੇ ਭਰਾਵਾਂ ਨੂੰ।
ਹਾਂਜੀ
ਤੇ ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ।
ਠੀਕ ਹੈ ਜੀ।